ਤੇ ਇੱਥੋਂ ਵੱਡੇ ਵੱਡੇ ਸ਼ਹਿਰਾਂ ਦੇ ਤੋਂ ਪ੍ਰਾਈਵੇਟ ਬੱਸਿਸ ਆਉਂਦੀਆਂ, ਜਿੱਥੇ ਵੀ ਤੁਸੀਂ ਕਸੋਲ ਪਹੁੰਚ ਸਕਦੇ ਆ। ਜੇ ਤੁਸੀਂ ਬਾਈ ਕਾਰ ਨਹੀਂ ਜਾਂ ਟੈਕਸੀ ਕਰਕੇ ਨਹੀਂ ਆਉਣਾ ਚਾਹੁੰਦੇ ਤਾਂ ਬਾਈ ਬੱਸ ਵੀ ਆ ਸਕਦੇ ਆ।
ਤੁਸੀਂ ਠੰਡ ਸਹਿਨ ਕਰ ਲਓਗੇ ਪਰ ਮੈਂ ਨਹੀਂ ਕਰੂੰਗਾ।
ਅੱਛਾ, ਮੈਂ ਨਹੀਂ ਕਰੂੰਗਾ ਠੰਡ ਹੈ। ਤੇ ਆਰਟ ਹੀ ਆਰਟ ਆ। ਚਾਕਲੇਟ ਕੇਕ ਆ ਯਾਰ, ਇਹ ਬਿਸਕਿਟ ਵਗੈਰਾ ਜਿਹੜੇ ਕੁਕੀਜ਼ ਹੁੰਦੀਆਂ ਉਹਨੂੰ ਰਲਾ ਕੇ ਉਹ 'ਚ ਚਾਕਲੇਟ ਫਲੇਵਰ ਪਾ ਕੇ ਬਣਦਾ ਇਹ।
ਨਹੀਂ ਹੈ।
ਅੱਗ ਸੇਕਣੀ ਹੈ ਤੂੰ? ਚੱਲ ਆ ਜਾ, ਚੱਲ ਵੀ ਫਿਰ ਸੂਰਜ ਦੇਵਤਾ ਨੇ ਅੱਗ ਸੇਕਾਉਣੀ ਆ ਛੇ ਮਹੀਨੇ, ਲਾਸਟ ਟਾਈਮ ਸੇਕ ਲੈ। ਪਿੱਛੇ ਹੋ ਜਾ ਤੁਹਾਡਾ। ਆਪਣੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਫੇਰ ਤੋਂ ਇੱਕ ਵਾਰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਇਸ ਦਿਨ ਦੇ ਵਿੱਚ ਸਾਡਾ ਤੀਜਾ ਵਲੌਗ ਆ, ਕਾਫੀ ਜ਼ਿਆਦਾ ਅਸੀਂ ਕੈਪਚਰ ਕੀਤਾ ਅੱਜ। ਤੇ ਇਹ ਸਾਡਾ ਰੂਮ ਆ ਜਿਹੜਾ ਮੈਂ ਤੁਹਾਨੂੰ ਦਿਖਾ ਦਿਆਂ ਜੀ, ਜੋ ਵੀ ਆ ਦੇਖ ਲਓ ਤੁਸੀਂ, ਹਨਾ। ਖਲਾਰਾ ਪਿਆ ਹੋਇਆ ਫਿਲਹਾਲ। ਅਸੀਂ ਨਹਾਤੇ ਆ ਤੇ ਫਰੈਸ਼ ਹੋਏ ਆ ਤੇ ਹੁਣ ਬਾਜ਼ਾਰ ਨੂੰ ਚੱਲੇ ਆ ਘੁੰਮਣ ਫਿਰਨ। ਤੇ ਰੋਟੀ ਦੀ ਬਹੁਤ ਵੱਡੀ ਸਮੱਸਿਆ ਪਹਾੜਾਂ ਜਾ ਕੇ, ਰੋਟੀ ਨਹੀਂ ਖਾਣ ਨੂੰ ਮਿਲਦੀ। ਪਹਿਲਾਂ ਰੋਟੀ ਲੱਭੀ ਅਸੀਂ ਕਿਤੋਂ ਜਾ ਕੇ ਉੱਥੇ ਖਾਣਾ ਖਾਵਾਂਗੇ ਤੇ ਫਿਰ ਅੱਗੇ ਕੋਈ ਤੋਰਾ ਫੇਰਾ ਕਰਾਂਗੇ। ਤੇ ਬਣੇ ਰਹੋ ਵਲੌਗ ਦੇ ਵਿੱਚ, ਲਾਈਕ ਕਰ ਦਿਓ, ਕਮੈਂਟਸ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਐਦਾਂ ਹੀ ਅਸੀਂ ਤੁਹਾਨੂੰ ਵਲੌਗ ਦਿਖਾਉਂਦੇ ਰਵਾਂਗੇ ਜੀ। ਤੇ ਗੁੰਤਾਜ ਜੀ ਸਤਿ ਸ੍ਰੀ ਅਕਾਲ ਲੈ ਲਓ ਜੀ। ਤੇ ਆਓ ਜੀ ਚੱਲੀਏ ਜੀ ਫਿਰ ਆਪਾਂ।
ਹਾਂ, ਚਲੋ ਬਾਜ਼ਾਰ ਘੁੰਮਣ।
ਤੇ ਇਹ ਕਸੋਲ ਦੀ ਮੇਨ ਮਾਰਕੀਟ ਆ ਔਰ ਮੇਨ ਰੋਡ ਵੀ ਆ। ਅੱਗੇ ਜਾ ਕੇ ਬੱਸ ਸਟੈਂਡ ਆ ਜਾਂਦਾ, ਬੱਸ ਸਟੈਂਡ 'ਚ ਚੌਂਕ ਤੋਂ ਇੱਕ ਦੋ ਰਾਹ ਛੋਟੇ ਛੋਟੇ ਨਿਕਲਦੇ, ਮਾਰਕੀਟ ਹੋਰ ਵੀ ਹੈਗੀਆਂ। ਤੇ ਹੋਟਲ ਹੀ ਆ ਮੇਨ ਰੋਡ ਤੇ। ਮੌਸਮ ਠੰਡਾ ਤੇ ਥੋੜ੍ਹਾ ਜਿਹਾ ਗਰਮ ਕੱਪੜੇ ਪਾਏ ਹੋਏ ਆ ਅਸੀਂ ਸਾਰਿਆਂ ਨੇ। ਤੇ ਤੁਰਦੇ ਫਿਰਦੇ ਆ, ਘੁੰਮਦੇ ਆ ਬਾਜ਼ਾਰ ਤੇ ਇੱਥੋਂ ਦੇ ਆਲੀਸ਼ਾਨ ਹੋਟਲ ਵੀ ਤੁਹਾਨੂੰ ਦਿਖਾਉਂਦੇ ਆ। ਤੇ ਜੇ ਕੋਈ ਮਾਰਕੀਟ ਹੋਈ ਤਾਂ ਮਾਰਕੀਟ ਦੇ ਵਿੱਚ ਵੀ ਸ਼ੂਟ ਕਰਾਂਗੇ। ਤੇ ਪਹਿਲਾਂ ਅਸੀਂ ਖਾਣਾ ਖਾਣਾ ਪੰਜਾਬੀ ਉਹ ਲੱਭ ਰਹੇ ਆ, ਕੋਈ ਵਧੀਆ ਜਿਹਾ ਹੋਟਲ, ਰੈਸਟੋਰੈਂਟ, ਸਮਥਿੰਗ ਜੋ ਵੀ ਮਿਲ ਗਿਆ ਜਿੱਥੇ ਵਧੀਆ ਖਾਣਾ। ਤੇ ਤੇ ਇੱਥੋਂ ਵੱਡੇ ਵੱਡੇ ਸ਼ਹਿਰਾਂ ਦੇ ਤੋਂ ਪ੍ਰਾਈਵੇਟ ਬੱਸਿਸ ਆਉਂਦੀਆਂ, ਜਿੱਥੇ ਵੀ ਤੁਸੀਂ ਕਸੋਲ ਪਹੁੰਚ ਸਕਦੇ ਆ। ਜੇ ਤੁਸੀਂ ਬਾਈ ਕਾਰ ਨਹੀਂ ਜਾਂ ਟੈਕਸੀ ਕਰਕੇ ਨਹੀਂ ਆਉਣਾ ਚਾਹੁੰਦੇ ਤਾਂ ਬਾਈ ਬੱਸ ਵੀ ਆ ਸਕਦੇ ਆ। ਤੇ ਇੱਥੇ ਹੀ ਪਿੱਛੇ ਪ੍ਰਾਈਵੇਟ ਬੱਸ ਸਟੈਂਡ ਹੈਗਾ, ਪ੍ਰਾਈਵੇਟ ਬੱਸਾਂ ਜਿਹੜੀਆਂ ਰਾਤ ਨੂੰ ਹੀ ਡੀਲਕਸ ਬੱਸਿਸ ਚੱਲਦੀਆਂ ਹੈਗੀਆਂ। ਤੇ ਇਹ ਹੋਟਲ ਆ, ਬਾਰਬੀਕਿਊ ਚੱਲ ਰਿਹਾ, ਸਾਊਂਡ ਚੱਲ ਰਹੇ ਆ, ਲੋਕਾਂ ਦੇ ਨਜ਼ਾਰੇ ਲੈ ਰਹੇ ਆ ਲੋਕੀ ਪੂਰੇ ਪੂਰੇ। ਤੇ ਖਾਣਾ ਖਾ ਕੇ ਅਸੀਂ ਵਿਹਲੇ, ਹੁਣ ਘੁੰਮਣ ਚੱਲਦੇ ਆ ਬਾਹਰ ਨੂੰ। ਹਰਪ੍ਰੀਤ ਕੌਰ ਕਹਿੰਦੀ ਪਈ ਆ, ਹਾਂ ਹੁਣ ਬੋਲ। ਦੋ ਦਿਨਾਂ ਬਾਅਦ ਹਾਂ ਰੋਟੀ ਅਸੀਂ ਕੱਲ੍ਹ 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 ਸਵੇਰੇ ਜਲੰਧਰ ਤੋਂ ਚੱਲੇ ਜਦੋਂ, ਉਦੋਂ ਫੁਲਕੇ ਖਾਧੇ ਸੀ ਦੋ ਦੋ, ਤੇ ਆ ਹੁਣ ਰੋਟੀ ਖਾਧੀ ਆ। ਜੇ ਤੁਸੀਂ ਪਹਾੜਾਂ 'ਚ ਘੁੰਮਣ ਆਉਣਾ ਨਾ ਤਾਂ ਰੋਟੀ ਜ਼ਿਆਦਾ ਪਰੌਂਠੇ ਨਾਲ ਬੰਨ੍ਹ ਕੇ ਲਿਆਇਆ ਕਰੋ ਤੇ ਜਾਂ ਫਿਰ ਦੋ ਦਿਨ ਰੋਟੀ ਭੁੱਲ ਜਾਇਆ ਕਰੋ। ਤੇ ਇੱਕ ਗੱਲ ਵੀ ਤੁਹਾਨੂੰ ਮੈਂ ਦੱਸ ਦਿਆਂ ਯਾਰ, ਕਸੋਲ 'ਚ ਇੱਕ ਗੱਲ ਜ਼ਰੂਰ ਦੇਖਣ ਨੂੰ ਮਿਲਦੀ, ਇੱਥੇ ਗੋਰੇ ਅੰਗਰੇਜ਼ ਬਹੁਤ ਆਉਂਦੇ ਆ, ਬਹੁਤ ਜ਼ਿਆਦਾ ਗੋਰੇ ਦੇਖਣ ਨੂੰ ਮਿਲਦੇ ਆ। ਤੇ ਸਾਨੂੰ ਕਈਆਂ ਨੇ ਦੱਸਿਆ ਵੀ ਜਿਨ੍ਹਾਂ ਦਾ ਸੁਲਫੇ ਸੂਟੇ ਜਿਹੜੇ ਲਾਉਂਦੇ ਆ, ਕੋਈ ਨਸ਼ਾ ਨੁਸ਼ਾ ਡਰੱਗਸ ਲੈਂਦੇ ਆ, ਇਹ ਉਹਨਾਂ ਲਈ ਘੁੰਮਣ ਫਿਰਨ ਦਾ ਏਰੀਆ ਵੈਸੇ ਜ਼ਿਆਦਾਤਰ। ਪਰ ਇਹ ਨਹੀਂ ਕੋਈ ਗੱਲ ਹੁੰਦੀ ਆ, ਸਭ ਦਾ ਆਪਣਾ ਆਪਣਾ ਨੇਚਰ ਹੁੰਦਾ ਜੀ।
ਤੇ ਘੁੰਮ ਫਿਰ ਆਪਾਂ ਵੀ ਸਕਦੇ ਆ, ਜਿਹੜੇ ਨਹੀਂ ਵੀ ਇੱਦਾਂ ਦਾ ਕੋਈ ਕੰਮ ਕਰਦੇ ਹਨਾ, ਤੇ ਜਿਨ੍ਹਾਂ ਨੇ ਆਪਣਾ ਕੰਮ ਕਰਨਾ ਉਹ ਕਰੀ ਜਾਂਦੇ ਆ। ਤੇ ਤੁਸੀਂ ਜ਼ਰੂਰ ਆਓ, ਆਪਦਾ ਮਨ ਬਣਾ ਕੇ ਆਓ ਜਿਹਨੇ ਆਉਣਾ। ਤੇ ਆਪਾਂ ਮਾਰਕੀਟ ਵਾਲੀ ਤਰਫ ਚੱਲਦੇ ਆ ਹੁਣ, ਤੇ ਤੁਹਾਨੂੰ ਅੱਗੇ ਫਿਰ ਦਿਖਾਉਂਦੇ ਆ ਮੈਂ। ਤੇ ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ ਸੀ, ਡੀਲਕਸ ਬੱਸਿਸ ਬਹੁਤ ਚੱਲਦੀਆਂ ਇੱਥੇ, ਇਹ ਰਾਤ ਨੂੰ ਚੱਲਦੀਆਂ, ਰਾਤੋਂ ਰਾਤ ਚੱਲਦੀਆਂ ਇਹ। ਤੇ ਇੱਥੇ ਬੱਸ ਸਟੈਂਡ ਸਪੈਸ਼ਲ ਇਹਨਾਂ ਦਾ ਅਲੱਗ ਤੋਂ ਹੀ ਬਣਿਆ ਹੋਇਆ, ਔਰ ਇਹ ਵੱਡੇ ਵੱਡੇ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚੋਂ ਆਉਂਦੀਆਂ। ਤੁਸੀਂ ਇਹ ਦੇਖੋ ਵੀ ਕਈ ਗੋਰੇ ਤਾਂ ਇੱਥੇ ਹੀ ਜਮੇ ਰਹਿ ਜਾਂਦੇ। ਹੁਣ ਆ ਜਾਂਦਾ ਇੱਕ ਗੋਰਾ ਵੇ ਹੋਵੇ, ਇਹ ਨਹਾਉਂਦੇ ਨਹਾਉਂਦੇ ਨਹੀਂ, ਐ ਗੰਦੇ ਬੁਰੇ ਹਾਲ ਇਹਨਾਂ ਦੇ, ਮੁਸ਼ਕ ਮਾਰਦਾ ਹੁੰਦਾ ਇਹਨਾਂ ਦੇ ਵਿੱਚੋਂ। ਇੱਥੇ ਤੁਰੇ ਫਿਰਦੇ ਵਾਧੂ ਵੇਖੇ ਆ। ਤੇ ਮੈਂ ਗੱਲ ਕਰ ਰਿਹਾ ਸੀਗਾ ਵੀ ਜਿਹੜੇ ਮੈਟਰੋਪੋਲੀਟਨ ਸਿਟੀਜ਼ ਆ ਨਾ, ਚੰਡੀਗੜ੍ਹ, ਗੁੜਗਾਉਂ, ਦਿੱਲੀ, ਉੱਥੋਂ ਬੱਸਾਂ ਆਉਂਦੀਆਂ। ਤੇ ਬਹੁਤ ਤੰਗ ਕਰਦਾ ਸਾਨੂੰ। ਅਸੀਂ ਇੰਨੀ ਵਾਟ ਅੱਗੇ ਤੱਕ ਗਏ ਸੀਗੇ ਤੇ ਖਾਣਾ ਖਾ ਕੇ ਗਾਂਹ ਨੂੰ ਚੱਲ ਗਏ, ਰੋਟੀ ਖਾ ਕੇ ਵੀ ਮਾਰਕੀਟ ਨੂੰ ਚੱਲਦੇ, ਤੇ ਉੱਥੋਂ ਫੇਰ ਵਾਪਸ ਮੋੜ ਲਿਆ ਕਿ ਮੈਨੂੰ ਠੰਡ ਲੱਗਦੀ ਆ। ਤੇ ਇੱਥੇ ਨਾ ਅਸੀਂ ਰਾਸਤੇ 'ਚ ਕਾਰ ਪਾਰਕ ਕੀਤੀ ਸੀਗੀ, ਥੋੜ੍ਹਾ ਜਿਹਾ ਅੱਗੇ ਤੱਕ ਆ ਗਏ ਸੀ ਹੋਟਲ ਤੋਂ, ਉਹ ਜੈਕਟ ਉੱਥੇ ਪਈ ਆ ਕਾਰ 'ਚ। ਹੁਣ ਫੇਰ ਇੰਨੀ ਵਾਟ ਪਿੱਛੇ ਨੂੰ ਜਾਵਾਂਗੇ ਤੇ ਜੈਕਟ ਪਾ ਕੇ ਫੇਰ ਵਾਪਸ ਨੂੰ ਆਵਾਂਗੇ ਅਸੀਂ।
ਕੋਈ ਗੱਲ ਨਹੀਂ,
ਆਹੋ, ਤੇਰੇ ਲਈ ਤਾਂ ਕੋਈ ਗੱਲ ਨਹੀਂ ਹੁੰਦਾ, ਫੇਰ ਕਹਿੰਦਾ ਗੋਦੀ ਚੱਕ ਲੋ।
ਕੋਈ ਗੱਲ ਨਹੀਂ। ਤੁਸੀਂ ਤੁਸੀਂ ਠੰਡ ਸਹਿਨ ਕਰ ਲਓਗੇ ਪਰ ਮੈਂ ਨਹੀਂ ਕਰੂੰਗਾ।
ਅੱਛਾ, ਮੈਂ ਨਹੀਂ ਕਰੂੰਗਾ ਠੰਡ ਹੈ? ਤੈਨੂੰ ਬਹੁਤ ਠੰਡ ਚੜ੍ਹਦੀ ਹੈ ਤੈਨੂੰ ਇਕੱਲੇ ਨੂੰ ਹੈਂ।
ਮੈਂ ਥੋੜੀ ਠੰਡ ਹੋ ਨਾ,
ਹੁਣ ਤੂੰ ਕਹੀ ਸਹੀ ਮੈਂ ਥੱਕ ਗਿਆ, ਮੈਂ ਨਹੀਂ ਗੋਦੀ ਚੱਕਣਾ ਤੈਨੂੰ।
ਠੀਕ ਹੈ ਨਾ? ਮੈਂ ਦੱਸ
ਇੱਥੋਂ ਜੇ ਮਾਰਕੀਟ ਸ਼ੁਰੂ ਹੋ ਜਾਂਦੀ ਆ, ਆ ਜਾਓ ਅੱਗੇ ਤੱਕ ਆ ਜਾਓ, ਫਿਰ ਪੁੱਛ ਲਿਓ ਕਿ ਲੈਣਾ।
ਇਹਨੂੰ ਫੜ ਲਓ।
ਥੱਲੇ ਮਾਰਕੀਟ ਘੁੰਮਦੇ ਪਏ ਆ ਤੇ ਉੱਤੇ ਲਾਈਵ ਕੰਸਰਟ ਚੱਲ ਰਿਹਾ, ਮਿਊਜ਼ਿਕ। ਕਸੋਲ 'ਚ ਸਾਰੇ ਯਾਰ ਆਹੀ ਕੁਛ ਹੀ ਆ ਯਾਰ, ਪਾਰਟੀਜ਼ ਚੱਲਦੀਆਂ, ਸੋਫੇ ਸੂਫੇ ਚੱਲਦੇ ਆ, ਜਿਹਨੂੰ ਜਿੱਥੋਂ ਜਿਹੜਾ ਮਾਹੌਲ ਪਸੰਦ ਆ ਉਹ ਸਭ ਕੁਛ ਮਿਲ ਜਾਂਦਾ।
ਅਸੀਂ ਉੱਥੇ ਗਏ ਸੀ, ਅਸੀਂ ਪਹਿਲਾਂ ਗਏ ਸੀ।
ਕਦੇ ਨਹੀਂ ਗਏ ਸੀ, ਉਹ ਮੈਕਲੋਡਗੰਜ ਗਏ ਸੀ ਅਸੀਂ।
ਇਹ ਚੌਂਕ ਜਿਹਾ ਆ ਜਾਂਦਾ, ਚੌਂਕ ਹੀ ਮੇਨ ਹੁੰਦੇ ਆ। ਜਿਹੜੇ ਮਰਜ਼ੀ ਤੁਸੀਂ ਸ਼ਹਿਰ 'ਚ ਵਾਜੋ, ਚਾਹੇ ਡਲਹੌਜ਼ੀ ਹੋਵੇ, ਮੈਕਲੋਡਗੰਜ ਹੋਵੇ, ਧਰਮਸ਼ਾਲਾ ਹੋਵੇ, ਚਾਹੇ ਕਸੋਲ ਆ, ਚੌਂਕ ਹੀ ਮੇਨ ਹੁੰਦੇ ਆ। ਬਸ ਚੌਂਕ ਦੇ ਆਸੇ ਪਾਸੇ ਮਾਰਕੀਟ ਹੁੰਦੀ ਆ।
ਡੋਨਟ।
ਇਹ ਦੇਖੋ ਤੁਸੀਂ, ਆਰਟ ਹੀ ਆਰਟ ਆ। ਇਹ ਬੀਬੀਆਂ ਨੂੰ ਜੋ ਪਸੰਦ ਆਉਂਦਾ ਉੱਥੇ ਖੜ ਜਾਂਦੀਆਂ। ਹਾਂਜੀ, ਕੀ ਚਾਹੀਦਾ? ਦੇਖੋ ਯਾਰ ਕਿੱਡਾ ਸੋਹਣਾ ਆਰਟ ਆ, ਖੰਭਾਂ ਜਿਹਾਂ ਤੇ ਹੀ ਆ ਸਾਰਾ ਕੁਝ ਬਣਿਆ ਹੋਇਆ। ਥੋੜ੍ਹਾ ਜਿਹਾ ਚੱਲਦੇ ਆ, ਫੇਰ ਇੱਥੇ ਖੜ ਜਾਂਦੇ ਆ।
ਫਿਰ ਵੀ ਰਸ਼ ਘੱਟ ਆ ਜੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਨਾ। ਹੋਰ ਸ਼ਹਿਰਾਂ ਦੇ ਵਿੱਚ ਮਾਰਕੀਟ 'ਚ ਰਸ਼ ਬਹੁਤ ਹੁੰਦਾ, ਲੰਘਣਾ ਔਖਾ ਹੋ ਜਾਂਦਾ, ਇੱਥੇ ਰਸ਼ ਘੱਟ ਆ। ਆਹ ਦੇਖੋ ਤੁਸੀਂ, ਲਾਈਟਾਂ ਨਾਲ ਹੀ ਦਿਨ ਚੜਾਇਆ ਹੋਇਆ। ਹਜੇ ਲੋੜ ਆ ਬੈਗ ਦੀ? ਤੁਸੀਂ ਪਹਿਲਾਂ ਵੀ ਖਰੀਦ ਲਏ ਸਵੇਰੇ। ਬੈਗ ਹੀ ਬੈਗ ਆ ਯਾਰ। ਖਾਦੀ ਦਾ ਜਿਹੜਾ ਕੰਮ ਆ ਨਾ ਕੀਤਾ ਹੋਇਆ ਹੈਂਡ ਵਰਕ, ਉਹ ਸ਼ੌਪ ਹੈ ਵੀ ਬਹੁਤ ਜ਼ਿਆਦਾ ਇੱਥੇ ਹੈਂਡ ਵਰਕ। ਪਰ ਜੈਨੂਅਨ ਜਿਹੇ ਰੇਟ ਹੁੰਦੇ ਆ, ਬਾਹਲੇ ਮਹਿੰਗੇ ਵੀ ਨਹੀਂ ਹੁੰਦੇ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ। ਤੇ ਮੈਕਲੋਡਗੰਜ ਜਾਂ ਧਰਮਸ਼ਾਲਾ 'ਚ ਦੇਖੀਦਾ, ਉੱਧਰ ਬਹੁਤ ਜ਼ਿਆਦਾ ਰੇਟ ਹੁੰਦੇ, ਅੱਠ ਅੱਠ ਸੌ, ਨੌ ਨੌ ਸੌ ਰੁਪਏ ਮੰਗਦੇ ਆ ਉੱਧਰ। ਤੂੰ ਕੀ ਚੱਕੀ ਬੈਠਾ? ਮੈਨੂੰ ਵੀ ਦਿਖਾ ਦੇ।
ਮੈਂ ਮੈਂ ਲੈਣਾ ਇੱਕ ਟੋਏ ਲਈ।
ਇੰਨੇ ਕਿੰਨੇ ਕਾ ਤੇਰੇ ਕੋਲ ਸਾਂਭੇ ਨਹੀਂ ਜਾਂਦੇ ਜਿਹਦਾ ਤੈਨੂੰ ਪਰਸ ਚਾਹੀਦਾ ਪੈਸੇ ਪਾਉਣ ਲਈ, ਹੈਂ?
हाँ, पाउता पाउ
ਮੈਂ ਤੈਨੂੰ ਲੈ ਕੇ ਦਊਂਗੀ, ਮੈਨੂੰ ਵੇਖ ਲੈਣ ਦੇ ਕੁਛ।
ਕਸੋਲ ਦੀ ਮਾਰਕੀਟ
ਤੇਰਾ ਟੋਏ ਤੇ ਕਿਉਂ
ਵੀ ਦੇਖੋ ਯਾਰ,
ਅੜਦੀ ਆ?
ਛੱਲੇ ਛੁੱਲੇ, ਮੁੰਦੀਆਂ, ਚੈਣੀਆਂ, ਪਤਾ ਨਹੀਂ ਕੀ ਕੀ ਕੁਝ ਆ, ਭਰੀ ਪਈ ਆ ਦੁਕਾਨ। ਪਰ ਤੁਸੀਂ ਪਿੱਛੇ ਵੀ ਆਹੀ ਕੁਝ ਦੇਖਿਆ, ਇੱਥੇ ਫੇਰ ਆਹੀ ਕੁਝ ਦੇਖਣ ਲੱਗ ਗਏ ਹੈਂ।
ਖਾਲੀ ਆ ਤੁਹਾਡੀ, ਲੈ ਕੇ ਦੇਣ ਤਾਂ ਲੱਗਾ।
ਇੱਧਰ ਵੀ ਆਹੀ ਸੌਦਾ ਸਾਰੇ ਪਾਸੇ, ਸਾਰੇ ਪਾਸੇ ਆਹੀ ਕੁਝ ਚੱਲ ਰਿਹਾ। ਉਹ ਰਿਵਰ ਸਾਈਡ ਆਏ, ਇੱਧਰ ਵੀ ਹੈ ਇੱਕ ਰਿਵਰ, ਇੱਧਰੋਂ ਵੀ ਆਉਂਦੀ ਆ, ਇੱਧਰ ਲੱਗਦਾ। ਲਓ ਜੀ, ਬੱਬੂ ਮਾਨ ਚੱਲੀ ਜਾਂਦਾ ਇੱਧਰਲੇ ਪਾਸੇ,
ਇਹਨਾਂ ਨੂੰ ਸਮਝ ਆਉਂਦਾ ਨਾ ਬੱਬੂ ਮਾਨ,
ਬੱਬੂ ਮਾਨ ਚੱਲਦਾ, ਬੱਬੂ ਮਾਨ।
ਬੱਬੂ ਮਾਨ ਨੂੰ।
ਜ਼ਿਆਦਾਤਰ ਭਈਆ ਇਹ ਆਏ ਹੋਏ ਆ ਇੱਧਰ, ਪੰਜਾਬੀ ਭਾਈਚਾਰਾ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ ਹਨਾ। ਆਹ ਦੇਖੋ ਇੱਧਰ ਤੁਸੀਂ, ਇਹ ਰਸ਼ ਘੱਟ ਆ ਬਾਜ਼ਾਰ 'ਚ ਹਨਾ।
ਉਹਨੂੰ ਲੱਭ ਦੋ ਕੁਛ,
ਕੀ ਕੀ ਚਾਹੀਦਾ ਤੈਨੂੰ?
ਉਹਨੇ ਟੋਏ ਲੈਣਾ ਛੋਟਾ ਜਿਹਾ।
ਤੇ ਜਿਹੜਾ ਸਾਡੇ ਕੋਲ ਇੱਕ ਬਾਂਦਰ ਹੈਗਾ ਟੋਏ, ਉਹ ਉਹਦਾ ਅਸੀਂ ਕੀ ਕਰੀਏ? ਅਸੀਂ ਘੁੰਮਣ ਫਿਰਨ ਤੋਂ ਪਹਿਲਾਂ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਸੀ, ਕਿਹਾ ਚੱਲ ਤੁਰਦੇ ਫਿਰਦੇ ਨਾਲੇ ਹਾਜ਼ਮਾ ਹੋ ਜਾਊਗਾ। ਤੇ ਬਾਜ਼ਾਰ ਚੜ੍ਹਦੇ ਪਏ ਆ ਤਾਂ ਨੂੰ ਹੌਲੀ ਹੌਲੀ। ਇਹਦਾ ਨਾਮ ਹੀ ਖਾਦੀ ਬਾਜ਼ਾਰ ਹੋਣਾ ਚਾਹੀਦਾ ਸੀ ਹਨਾ, ਖਾਦੀ ਦਾ ਹੀ ਕੰਮ ਹਨਾ ਜਿੰਨਾ ਹੈਗਾ ਸਾਰਾ। ਤੇ ਸਾਨੂੰ ਦੱਸਿਆ ਸੀਗਾ ਵੀ ਇੱਧਰ ਬਾਜ਼ਾਰ ਦੀ ਬੈਕ ਸਾਈਡ ਵੀ ਰਿਵਰ ਹੈਗੀ ਆ। ਇਹ ਰਿਵਰ ਆ, ਵੈਸੇ ਤਾਂ ਹਨੇਰਾ ਇੱਥੇ ਬਹੁਤ ਜ਼ਿਆਦਾ, ਉਹ ਪਰਾਂ ਪਾਰਕਿੰਗ ਆ। ਆ ਤੁਸੀਂ ਦੇਖ ਸਕਦੇ ਆ ਪਾਣੀ ਇੱਧਰੋਂ ਵੀ ਆਉਂਦਾ।
ਤੇ ਇੱਕ ਨਾ ਸਾਨੂੰ ਯਾਰ ਇੱਥੇ ਕਈ ਜਗ੍ਹਾ ਮਿਲ ਚੁੱਕਿਆ ਹੈ ਹਿਮਾਲਿਅਨ ਜਰਮਨ ਬੇਕਰੀ। ਕਾਫੀ ਇੱਥੇ ਬੇਕਰੀਆਂ ਐ ਵਾਲੀਆਂ ਨਾਂ ਦੀਆਂ।
ਮੈਂ ਤੇਰੇ ਲਈ ਟੌਏ ਸ਼ਾਪ ਲੱਭੀ ਜਾਨੀ ਆ।
ਇੱਥੇ ਆ ਕੇ ਜੇ ਫੂਡ ਮਾਰਕੀਟ ਆਈ ਆ, ਨਹੀਂ ਤਾਂ ਖਾਦੀ ਬਾਜ਼ਾਰ ਹੀ ਸੀ ਪਿੱਛੇ ਸਾਰਾ। ਚਾਕਲੇਟ ਬਾਲ ਲੈਣੀ ਆ ਜੀ। ਚਾਕਲੇਟ ਇਹਨੂੰ ਪਸੰਦ ਵੀ ਆ, ਫਿਰ ਜ਼ਿਆਦਾ ਰੌਲਾ ਪਾਉਂਦਾ ਜੀ ਕੌੜੀ ਆ ਕੌੜੀ ਆ ਕੌੜੀ ਆ। ਇਹ ਕਿਹੜੀ ਬੇਕਰੀ ਆ? ਲਿਖਿਆ ਲੁਖਿਆ ਕੁਛ ਨਹੀਂ ਹੋਇਆ ਯਾਰ। ਬੇਕ ਇਹ German A one German bakery, German bakery ਹੈ ਯਾਰ। ਆ ਵੀ ਜਰਮਨ ਬੇਕਰੀ ਆ, ਉਹ ਪਿੱਛੇ ਵੀ ਜਰਮਨ ਬੇਕਰੀ। ਸਾਰਿਆਂ ਨੇ ਨਾ ਜਰਮਨ ਬੇਕਰੀ ਰੱਖੇ ਹੋਏ ਸੀਗੇ। ਚਾਕਲੇਟ ਬਾਲ ਖਾਣੀ ਆ ਜੀ, ਕੇਕ, ਚਾਕਲੇਟ ਕੇਕ ਆ ਯਾਰ। ਇਹ ਬਿਸਕਿਟ ਵਗੈਰਾ ਜਿਹੜੇ ਕੁਕੀਜ਼ ਹੁੰਦੀਆਂ ਉਹਨੂੰ ਰਲਾ ਕੇ ਉਹ 'ਚ ਚਾਕਲੇਟ ਫਲੇਵਰ ਪਾ ਕੇ ਬਣਦਾ ਇਹ। ਜੈਸਮੀਨ ਨਹੀਂ ਖਾਣਾ? ਪਹਾੜੀ ਸ਼ੇਰ। ਅਸੀਂ ਇਹਨਾਂ ਨੂੰ ਪੁੱਛਿਆ ਵੀ ਹੋਰ ਇੱਥੇ ਘੁੰਮਣ ਲਈ ਕੀ ਹੈਗਾ, ਕਹਿੰਦੇ ਬਸ ਮਾਰਕੀਟ ਘੁੰਮ ਲਓ, ਹੋਰ ਇੱਥੇ ਕੁਝ ਨਹੀਂ ਹੈਗਾ ਘੁੰਮਣ ਨੂੰ। ਕੈਫੇ ਆ ਤੇ ਜੇ ਡੇ ਟਾਈਮ ਰਿਵਰ ਸਾਈਡ ਆ, ਇੱਧਰ ਬਹਿ ਸਕਦੇ ਹੋ, ਰਿਵਰ ਚੱਲਦੀ ਪਈ ਬੈਕ ਸਾਈਡ। ਤੇ ਮਾਰਕੀਟ ਇੱਥੇ ਖਤਮ ਆ ਤੇ ਇੱਥੋਂ ਆਪਾਂ ਮੁੜਦੇ ਹਾਂ ਜੀ ਵਾਪਸ। ਤੇ ਆਹੀ ਮਾਰਕੀਟ ਆ ਜੀ ਬਸ। ਆਹ ਬੰਦਾ ਜਾ ਰਿਹਾ, ਇਹ ਰੱਜਿਆ ਹੋਇਆ ਨਸ਼ੇ ਨਾਲ ਤੇ ਸਟਰੀਟ ਡੌਗ ਸੀਗਾ ਬੱਚਾ ਜਿਹਾ, ਉਹਨੂੰ ਗੋਦੀ ਚੱਕ ਕੇ ਲੈ ਜਾਈ ਜਾਂਦਾ ਤੇ ਨਾਲ ਉਹਦੇ ਨਾਲ ਗੱਲਾਂ ਕਰੀ ਜਾਂਦਾ ਵੀ ਆਹ ਦੇਖ, ਆਹ ਦੁਕਾਨ ਦੇ ਵਿੱਚ ਆਹ ਹੈ, ਇਹਦੇ ਵਿੱਚ ਆਹ। ਉਹ ਜਾਂਦਾ ਅੱਗੇ। ਬਹੁਤ ਮਾੜੇ ਹਾਲ ਆ ਯਾਰ। ਇਹ ਬਾਜ਼ਾਰ ਦੇਖਣ ਦੇ ਨਾਲ ਨਾਲ ਨਾ ਹਾਸੇ ਵੀ ਬਹੁਤ ਲੱਗਦੇ ਆ। ਇਹ ਸਾਰੇ ਹੀ ਨਸ਼ੇ ਨਾਲ ਰੱਜੇ ਹੁੰਦੇ ਆ ਇੱਥੇ। ਇੱਕ ਨਾਲ ਬਾਈਕਰ ਸੀਗੇ ਦੋ, ਉਹ ਨਾਲ ਲੱਗ ਗਿਆ ਮੋਢਾ ਤੇ ਕਹਿੰਦਾ ਕਹਿੰਦਾ ਤੈਨੂੰ ਪਤਾ ਨਹੀਂ ਲੱਗਦਾ ਗਾ, ਕਹਿੰਦਾ ਕਹਿੰਦਾ ਤਾਂ ਸਾਰੀ ਸੜਕ ਪਈ ਆ ਸਾਡੇ ਵਿੱਚ ਦੀ, ਕਹਿੰਦਾ ਇੱਕ ਦੂਜੇ ਨਾਲ ਲੜੀ ਜਾਂਦੇ ਆ। ਹਰੇਕ ਤੀਜੇ ਬੰਦੇ ਦੇ ਹੱਥ 'ਚ ਸਿਗਰਟ ਆ ਇੱਥੇ, ਹਰੇਕ ਤੀਜੇ ਬੰਦੇ ਦੇ ਹੱਥ 'ਚ ਸਿਗਰਟ ਆ ਇੱਥੇ। ਵਲੌਗ ਦੇ ਵਿੱਚ ਤੁਸੀਂ ਕਈ ਇੱਦਾਂ ਦੇ ਦੇਖ ਰਹੇ ਹੋਵੋਗੇ। ਆ ਤੁਸੀਂ ਦੇਖ ਸਕਦੇ ਹੋ ਇੱਧਰ ਬੀਅਰ ਬਾਰ ਆ ਰੋਡ ਦੇ ਨਾਲ ਸਾਈਡ ਤੇ। ਹਾਂਜੀ, ਹਨੇਰਾ ਯਾਰ ਵੈਸੇ, ਪਰ ਅੰਦਰ ਬੀਅਰ ਬਾਰ ਆ ਇੱਧਰ, ਭਾਂਤ ਭਾਂਤ ਦੀਆਂ ਬੋਤਲਾਂ ਪਈਆਂ ਹੋਵੇ। ਇਹ ਹੈ ਜੀ ਨੇਚਰ ਪਾਰਕ ਤੇ ਸੋਹਣਾ ਬਣਿਆ ਹੋਇਆ, ਕਹਿੰਦੇ ਪੇੜ ਪੌਦੇ ਅੰਦਰ, ਹੋਰ ਲੱਲਾ ਭੱਬਾ ਝੂਲੇ ਝਾਲੇ ਜੋ ਸਾਰਾ ਕੁਝ ਆਉਂਦਾ ਉਹ ਸਾਰਾ ਕੁਝ ਹੀ ਹੈਗਾ। ਮਤਲਬ ਪਬਲਿਕ ਨੂੰ ਅਟਰੈਕਟ ਕਰਨਾ ਇਹਨਾਂ ਨੇ ਤਾਂ ਖੋਦਿਆ ਪਹਾੜ ਨਿਕਲਣ ਚੂਹੇ ਵਾਲੀ ਗੱਲ ਹੋ ਜਾਂਦੀ ਆ, ਹੁੰਦਾ ਕੁਝ ਵੀ ਨਹੀਂ ਆ। ਧਰਮਸ਼ਾਲਾ ਵੀ ਇਦਾਂ ਹੀ ਹੋਇਆ ਸੀਗਾ, ਪਾਲਮਪੁਰ ਗਏ ਉੱਦਾਂ ਵੀ ਇਹ ਹੋਇਆ ਸੀਗਾ। ਇੱਥੇ ਵੀ ਆਵਾਂਗੇ, ਜ਼ਰੂਰ ਆਵਾਂਗੇ ਕੱਲ੍ਹ ਨੂੰ ਆਪਾਂ ਜਾਣ ਤੋਂ ਪਹਿਲਾਂ। ਤੇ ਅੱਗੇ ਹੋਟਲ ਹੀ ਆ, ਮਾਰਕੀਟ ਖਤਮ ਆ, ਇੱਥੋਂ ਆਪਾਂ ਵਾਪਸੀ ਕਰਦੇ ਹਾਂ। ਹਨੇਰਾ, ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਯਾਰ ਇੱਥੇ, ਹਨਾ? ਕਿੰਨੀ ਪਬਲਿਕ ਫਿਰਦੀ ਆ।
ਆਹ ਦੇਖੋ ਅੱਜ ਦੇ ਜ਼ਮਾਨੇ ਦਾ ਅਲਾਦੀਨ ਅੰਦਰ ਦੁਕਾਨ ਦੇ, ਗੋਰੀ ਸੀ, ਅਲਾਦੀਨ ਵਾਂਗੂ ਵਾਲ ਖਿਲਾਰੇ ਹੋਏ ਸੀ ਉਹਨੇ। ਸਿੱਧਾ ਉਹ ਸੁਲਫੇ ਸੂਟੇ ਵਾਲੇ ਚੌਂਕ 'ਚ। ਔਰ ਇੱਥੇ ਲਿਖਿਆ ਹੋਇਆ ਸੀ, ਟ੍ਰੈਫਿਕ ਪੁਲਿਸ ਵੱਲੋਂ ਬੋਰਡ ਲੱਗਿਆ ਸੀ, ਨੋ ਡਰੱਗਸ ਨੋ ਸਮੋਕਿੰਗ, ਤੇ ਹਾਸਾ ਆਉਂਦਾ ਸੀ ਦੇਖ ਕੇ। ਉਹ ਨਿੱਕਾ ਜਿਹਾ ਸਾਰਿਆਂ ਦਾ ਜੀ ਲਾਈ ਬੈਠਾ, ਇੰਨੇ 'ਚ ਹੀ ਖੁਸ਼ ਆ, ਮਸਤ। ਰੱਬ ਦਾ ਜੀ ਇਹ ਆ, ਰੱਬ ਦਾ ਜੀ ਇਕੱਲਾ ਹੀ ਮਸਤ ਹੋਇਆ ਹੋਇਆ, ਭੱਜ ਭੱਜ ਕੇ ਕਦੇ ਕਿਸੇ ਨਾਲ ਕਦੇ ਕਿਸੇ ਨਾਲ। ਹੈਂ?
ਗੱਡੀ ਦੇ ਨੀਚੇ ਵੜ ਗਿਆ।
ਉਹ ਵੜ ਗਿਆ ਗੱਡੀ ਦੇ ਨੀਚੇ।
ਉਹ ਆ ਗਿਆ ਬਾਹਰ।
ਲੈ ਕੇ ਚੱਲੀਏ ਇਹਨੂੰ ਨਾਲ ਆਪਾਂ?
ਹਾਂ।
ਕਿੱਥੇ ਰੱਖਾਂਗੇ ਫਿਰ ਇਹਨੂੰ ਆਪਾਂ?
ਆਪਣੇ ਬੈੱਡ ਦੇ ਉੱਪਰ ਖਿਲਾ ਲਾਂਗੇ।
ਬੈੱਡ ਦੇ ਉੱਤੇ ਸਵਾ ਲੇਗਾ? ਨਹੀਂ, ਲੈ ਕੇ ਕਿੱਦਾਂ ਜਾਣਾ ਘਰੇ ਆਪਾਂ?
ਚੱਕ ਕੇ।
ਅੱਗੇ ਆਪਾਂ ਉਹ ਟੁਨ ਟੁਨ ਲੈ ਕੇ ਆਂਦੀ ਸੀਗੀ, ਉਹਨੂੰ ਉਲਟੀਆਂ ਲੱਗ ਗਈਆਂ ਸੀ ਕਾਰ 'ਚ, ਹਨਾ? ਇਹਨੂੰ ਕਿਵੇਂ ਲੈ ਕੇ ਜਾਵਾਂਗੇ ਆਪਾਂ? ਸਾਹਮਣੇ ਲਿਖਿਆ ਹੋਇਆ ਐਵਰਗ੍ਰੀਨ, ਐਵਰਗ੍ਰੀਨ ਰੈਸਟੋਰੈਂਟ ਆ। ਗ੍ਰੀਨ ਦਾ ਨਾਂ ਤਾਂ ਹੀ ਦਿੱਤਾ ਇਹਨਾਂ ਨੇ, ਬੂਟੇ ਫੁੱਲ ਬੂਟੇ ਬਹੁਤ ਲਾਏ ਹੋਏ ਆ ਸਾਰੇ ਇਹਦੇ ਵਿੱਚ। ਇਹਨਾਂ ਨੂੰ ਕਿਹਾ ਜਾਂਦੀ ਵਾਰ ਦੇ ਹੱਥ ਸੇਕ ਲਓ ਹਨਾ, ਫਿਰ ਸੂਰਜ ਨੇ ਅੱਗ ਸਕਾਉਣੀ ਆ ਸਾਨੂੰ ਛੇ ਮਹੀਨੇ। ਉਹ ਦੇਖੋ ਉਧਰ ਅੱਗ ਸੇਕੀ ਜਾਂਦੇ ਭਾਈ ਹੋਰੀ।
ਐਸੇ ਵੀ ਸ਼ੇਕ ਨਹੀਂ ਹੈ।
ਅੱਗ ਸੇਕਣੀ ਆ ਤੂੰ? ਚੱਲ ਆ ਜਾ, ਚੱਲ ਵੀ ਫਿਰ ਸੂਰਜ ਦੇਵਤਾ ਨੇ ਅੱਗ ਸਕਾਉਣੀ ਆ ਛੇ ਮਹੀਨੇ, ਲਾਸਟ ਟਾਈਮ ਸੇਕ ਲੈ। ਪਿੱਛੇ ਹੋ ਜਾ ਥੋੜਾ ਜਿਹਾ। ਉਹ ਵਧੀਆ ਲੱਗਦਾ ਯਾਰ, ਆ ਜਾਓ, ਵਧੀਆ ਲੱਗਦਾ, ਮਜ਼ਾ ਆਉਂਦਾ। ਆਪਾਂ ਉਹਦੇ ਵਹਿਮ ਜਿਹੇ ਚ ਫਿਰਦੇ ਵੀ ਠੰਡ ਹੈ ਨੀ ਗੀ। ਇਹ ਆਪਣਾ ਅੱਜ ਦਾ ਵਲੌਗ ਹੈ ਜੀ, ਇੱਥੇ ਆਪਾਂ ਖਤਮ ਕਰਦੇ ਹਾਂ ਤੇ ਕੱਲ੍ਹ ਦੀ ਅਸੀਂ ਵਾਪਸੀ ਕਰਾਂਗੇ ਜੀ ਜਲੰਧਰ ਨੂੰ, ਤੇ ਰਾਹ ਵਿੱਚ ਗੁਰਦੁਆਰਾ ਸਾਹਿਬ ਦੇਖ ਕੇ ਜਾਵਾਂਗੇ, ਅਨੰਦਪੁਰ ਸਾਹਿਬ ਦੇ ਨੇੜੇ ਕੀਰਤਪੁਰ ਸਾਹਿਬ, ਜੇ ਟਾਈਮ ਨਾਲ ਚੱਲ ਪਏ ਤੇ ਟਾਈਮ ਨਾਲ ਅਸੀਂ ਪਹੁੰਚਦੇ ਹੋਏ। ਤੇ ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ, ਲਾਈਕ ਕਰਿਓ, ਕਮੈਂਟਸ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਫਿਰ ਆਪਾਂ ਤੁਹਾਡੇ ਕੋਲ ਅਗਲਾ ਵਲੌਗ ਲੈ ਕੇ ਹਾਜ਼ਰ ਹੁੰਦੇ ਹਾਂ। ਜਿਵੇਂ ਪਹਿਲਾਂ ਵਲੌਗ ਨੂੰ ਤੁਸੀਂ ਪਿਆਰ ਦਿੱਤਾ ਹੈ, ਉਮੀਦ ਆ ਇਹ ਵਲੌਗ ਨੂੰ ਵੀ ਤੁਸੀਂ ਪਿਆਰ ਦੇਵੋਗੇ। ਤੇ ਬਾਏ ਬਾਏ, ਫਿਰ ਜਲਦੀ ਆਪਾਂ ਮਿਲਦੇ ਹਾਂ ਜੀ। Take care, good night.